ਓਡਾ ਆਪ ਨਹੀਂ ਜਿੱਡਾ ਡੰਡਾ ਜਿਹਾ ਫੜਿਆ ਇਹਨੇ। ਸ਼ੁਭ, ਭੰਗੜਾ ਪਾ ਦੋ। ਸ਼ੁਭ, ਕਿਹਨੂੰ ਆਵਾਜ਼ਾਂ ਮਾਰਨ ਡਿਆ? ਕੌਣ ਆ? ਸਤਿ ਸ੍ਰੀ ਅਕਾਲ ਬੁਲਾਓ। ਸ਼ੁਭ, ਸਤਿ ਸ੍ਰੀ ਅਕਾਲ ਬੁਲਾ ਦੇ। ਮੈਂ ਕੀ ਕਹਿਣ ਡਿਆ ਯਾਰ? ਸਤਿ ਸ੍ਰੀ ਅਕਾਲ ਤੇ ਬੁਲਾ। ਢੀਠ ਹੀ ਹੋ ਗਿਆ। ਮਾਨੋ ਬਿੱਲੀ ਵੇ, ਇਹ ਕੀ ਬਣ ਡਿਆ ਵਾ? ਇਹ ਕਿਹੜੀ ਮਕੈਨਿਕੀ ਹੋਣ ਲੱਗੀ ਆ? ਹੈਂ ਸ਼ੁਭ? ਚੱਲ ਭੰਗੜਾ ਪਾਈਏ। ਆ ਮੈਂ ਭੰਗੜਾ ਪਾਉਣ ਲੱਗਾ ਈ ਓ। ਸ਼ੁਭ ਓਏ। ਹਾਂ, ਕਰਦੀ ਕੀ ਬਿੱਲੀ ਜੀ? ਦੇ। ਉਹ ਸਿਰੇ ਤੋਂ ਫੜਦਾ ਈ, ਉਹ ਗਾਂਹ ਰੇੜ੍ਹਦਾ ਜਾਂਦਾ ਤੇ ਉਹ ਆਪ ਹੀ ਮਗਰ ਮਗਰ ਤੁਰਿਆ ਜਾਂਦਾ ਈ। ਸ਼ੁਭ, ਸ਼ੁਭ ਯਾਰ, ਭੰਗੜਾ ਤੇ ਪਾ ਦੇ ਇੱਕ ਵਾਰੀ। ਭੰਗੜਾ ਪਾ ਦੇ। ਟਿਕ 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 ਟਿਕ। ਚਲੋ ਪਾਓ ਭੰਗੜਾ। ਭੰਗੜਾ ਪਾ ਦੇ ਯਾਰ। ਵੇਖ ਲਾ, ਇਹ ਕੀ ਪਾਉਣ ਲੱਗਾ ਮੂੰਹ 'ਚ? ਸੀਮਟ ਨਹੀਂ ਖਾਣਾ, ਸੀਮਟ ਨਹੀਂ ਖਾਣਾ। ਉਹ ਮੰਮਾ ਕੋਲ ਚੱਲ ਜਾ। ਮੰਮਾ ਕਿੱਥੇ ਆ? ਕਿੱਥੇ ਮੰਮਾ? ਮੰਮਾ ਆਵਾਜ਼ ਮਾਰ। ਫੇਰ ਮਾਰ, ਫੇਰ। ਸ਼ੁਭ, ਫੇਰ ਆਵਾਜ਼ ਮਾਰ ਦੇ। ਵੇਖ ਕੰਮ ਇਹਦੇ। ਅਜੇ ਤੁਰਦਾ ਨਹੀਂ, ਖਲੋ ਜਾਂਦਾ ਤਾਂ ਬੈਲੈਂਸ ਬਣਾ ਲੈਂਦਾ ਹੁਣ। ਮਰਵਾ ਨਾ ਲਈਂ। ਵੇਖ ਜਾਂਦਾ ਕਿੱਦਾਂ। ਇਹ ਕਿੱਧਰ ਚੱਲੀ ਬਿੱਲੀ? ਚਲ, ਬਾਲਟੀ 'ਚ ਵੜ ਕੇ ਬਹਿ ਗਿਆ ਈ। ਆ ਇਹਦੇ ਕੰਮ ਇੱਧਰ ਸੁਮਨ। ਇੱਧਰ ਸੁਮਨਦੀਪ ਕੌਰ ਚੜ੍ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੌਂਕੇ ਚੜ੍ਹੀ ਆ।
ਆਹੋ, ਮੈਂ ਸਬਜ਼ੀ ਧਰੀ ਚਣਿਆਂ ਦੀ।
ਅਸੀਂ ਕੋਠੇ ਤੇ ਬਣਾਇਆ ਚੁੱਲ੍ਹਾ ਤੇ ਇੱਥੇ ਹਵਾ ਹੁਵਾ ਲੱਗਦੀ ਰਹਿੰਦੀ ਆ।
ਹਵਾ ਲੱਗਦੀ ਐ, ਨਾਲੇ ਸਬਜ਼ੀ ਜਿੰਨੀ ਰਿੱਝੂਗੀ ਓਨੀ ਸਵਾਦ ਬਣਦੀ ਐ।
ਅੱਛਾ।
ਹਾਂਜੀ।
ਸਾਨੂੰ ਤੇ ਪਤਾ ਈ ਨਹੀਂ سی۔
ਨਹੀਂ, ਪਤਾ تے ਸਾਰਿਆਂ ਨੂੰ ਹੈਗਾ, ਮੈਂ ਫਿਰ ਵੀ ਓਦਾਂ ਗੱਲ ਦੱਸਣ ਡਈ آں۔
ਤੂੰ ਓਦਾਂ ਕਿਹਾ ਵੀ ਚੁੱਲ੍ਹੇ ਤੇ ਚੰਗੀ ਰਿੱਝਦੀ।
ਜਿੰਨੀ ਸਬਜ਼ੀ ਰਿੱਝੂਗੀ, ਓਨੀ ਸਵਾਦ ਬਣੂਗੀ। ਗੈਸ ਤੇ ਹੀ ਕਰ ਤੇ ਲੈਂਦੇ ਆ ਨਾ, ਪਰ ਉਹ ਛੇਤੀ ਛੇਤੀ ਅਸੀਂ ਓਨੀ ਕੁ ਬਣਾਉਂਦੇ ਆ, ਮਤਲਬ ਕਿ ਛੇਤੀ ਛੇਤੀ ਬਣ ਜੇ।
ਗੈਸ ਨਾ ਬਲੇ।
ਰਿੰਨ੍ਹਦੇ ਘੱਟ ਆ ਵੀ ਗੈਸ ਵੀ ਬਚ ਜੇ ਚੱਲ। ਤੇ ਓਨੀ ਫਿਰ ਘੱਟ, ਤੁਹਾਨੂੰ ਪਤਾ ਸਵਾਦ ਵੀ ਫਿਰ ਓਨੀ ਕੁ ਬਣਨੀ ਆ।
ਹਾਂ, ਨਹੀਂ, ਇਹ ਗੱਲੋਂ ਸਿਆਣੀ ਆ ਤੂੰ।
ਹਾਂਜੀ।
ਚੁੱਲ੍ਹੇ ਤੇ ਵੈਸੇ ਵੀ ਦਾਲ ਸਬਜ਼ੀ ਸਵਾਦ ਲੱਗਦੀ ਚੁੱਲ੍ਹੇ ਤੇ ਬਣੀ।
ਹਾਂਜੀ।
ਤੇ ਇੱਧਰ ਮਾਣੋ ਬਿੱਲੀ ਕਦੇ ਕੁਛ ਫੜ ਲੈਂਦੀ।
ਤੁਸੀਂ ਕਮੈਂਟ ਕੀਤਾ ਕਿ ਸ਼ੁਭਦੀਪ ਨਾਲ ਮਿਲਾਓ, ਤੇ ਆਹ ਵੇਖ ਲਓ ਸ਼ੁਭਦੀਪ ਦੇ ਕੰਮ ਆ।
ਸ਼ੁਭਦੀਪ ਹੁਣ ਪੁੱਠੇ ਪੁੱਠੇ ਕੰਮ ਕਰਦਾ।
ਉਹ ਡਾਬ ਨਹੀਂ ਆ ਜਿੱਡੇ ਜਿੱਡੇ।
ਇਹ ਹੁਣ ਇਹਦੇ ਵੱਜ ਜਾਣੀ ਆ ਤੇ ਫੇਰ ਇਹਦੀਆਂ ਚੀਕਾਂ ਨਿਕਲ ਜਾਣੀਆਂ ਵਾ।
ਇਹਦੇ ਚ ਹੈ ਵੀ ਕੇਲਾ ਪੁੱਤ, ਵੱਜ ਜਾਣੇ ਸੋਹਣਾ ਇਹਦੇ ਚ। ਚੱਲ ਸਤਿ ਸ਼੍ਰੀ ਅਕਾਲ ਕਰ ਦੋ ਉਧਰ।
ਸਤਿ ਸ਼੍ਰੀ ਅਕਾਲ ਬੁਲਾਓ।
ਭੂਈਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਸ਼ੁਭ। ਉਹ ਸਤਿ ਸ਼੍ਰੀ ਅਕਾਲ ਮੈਂ ਬੁਲਾਉਣ ਲੱਗੀ ਆਂ, ਉਹ ਸਤਿ ਸ਼੍ਰੀ ਅਕਾਲ। ਇੱਧਰ ਸ਼ੁਭ।
ਸ਼ੁਭ ਬੁਲਾ ਸਤਿ ਸ਼੍ਰੀ ਅਕਾਲ।
ਉਧਰ ਸਤਿ ਸ਼੍ਰੀ ਅਕਾਲ ਬੁਲਾ ਦੋ।
ਹੁਣ ਨਹੀਂ, ਉਹ ਮੂਡ ਦਾ ਈ ਆ। ਹੁਣ ਆਪਣੀ ਮਸਤੀ ਚ।
ਭੰਗੜਾ ਪਾ ਕੇ ਦੱਸ ਦੋ, ਨਹੀਂ ਸਤਿ ਸ਼੍ਰੀ ਅਕਾਲ ਬੁਲਾਉਣੀ ਤੇ।
ਚੱਲ ਸ਼ੁਭ ਭੰਗੜਾ ਪਾ ਦੇ।
ਸ਼ੁਭ, ਭੰਗੜਾ ਪਾ ਦੋ।
ਸ਼ੁਭ ਭੰਗੜਾ ਪਾ।
ਸ਼ੁਭਦੀਪ, ਭੰਗੜਾ ਪਾ ਦੋ। ਆਉਂਦਾ ਈ ਨਹੀਂ ਆ।
ਸ਼ੁਭ ਨੂੰ ਆਉਂਦਾ ਈ ਨਹੀਂ ਭੰਗੜਾ ਪਾਉਣਾ।
ਆਉਂਦਾ ਈ ਨਹੀਂ ਆ। ਦੱਸੋ ਪਾ ਕੇ।
ਹੁਣ ਨਹੀਂ, ਹੁਣ ਉਹਨੇ ਬਾਲਟੀ 'ਚ ਵੜ ਕੇ ਬਹਿਣਾ ਵੇਖੀਂ। ਤੇ ਜੇ ਪਲਟ ਗਿਆ।
ਪਹਿਲਾਂ ਗੋਡੇ ਭਾਰ ਰਿੜ੍ਹਦਾ ਹੁੰਦਾ ਸੀ, ਹੁਣ ਵੀ ਆਦਤ ਬਣ ਗਈ, ਹੁਣ ਕਿੱਦਾਂ ਰਿੜ੍ਹਦਾ ਹੋਵੇ।
ਗੋਡੇ ਥੱਲੇ ਵੱਜਦੇ ਈ, ਇਹ ਬੜਾ ਚਲਾਕ ਈ ਇਹ। ਗੋਡੇ ਚੁੱਕ ਕੇ ਤੁਰਦਾ। ਉਹ ਲੈ, ਉਹ ਲੰਮੇ ਪੈ ਗਿਆ ਈ। ਆਹ ਵੇਖ ਲੈ, ਇਦਾਂ ਦੇ ਕੰਮ ਕਰਦਾ ਜੇ ਹੁਣ ਇਹ।
ਬਹੁਤ ਸ਼ੈਤਾਨੀਆਂ ਕਰਦਾ ਐ। ਇੱਕ ਜਣਾ ਤੇ ਪੱਕਾ ਈ ਇਹਦੇ ਮਗਰ ਚਾਹੀਦਾ ਨਾਲ ਨਾਲ ਈ। ਡਿੱਗਦਾ ਬੜਾ।
ਇਹ ਪੌੜੀਆਂ ਚੜ੍ਹ ਜਾਂਦਾ ਇਦਾਂ ਈ, ਰਿੜ੍ਹ ਰਿੜ੍ਹ ਕੇ। ਉਹ ਪੈ ਗਈ ਬਾਜੀ।
ਕੋਈ ਗੱਲ ਨਹੀਂ, ਕੋਈ ਨਹੀਂ, ਆਹ ਕੀੜੀ ਹਰ ਗਈ, ਕੀੜੀ। ਆਹ।
ਮੈਨੂੰ ਪਹਿਲਾਂ ਈ ਪਤਾ ਸੀ ਵੀ ਕੰਮ ਹੋਣੀ ਵਾਲੀ, ਗੱਡੀ ਪਲਟਣ ਵਾਲੀ ਆ।
ਆਹ ਕੀੜੀ। ਮਾਰੀ ਦੀ ਨਹੀਂ ਆ।
ਸ਼ੁਭ, ਚੱਲ ਭੰਗੜਾ ਪਾ ਕੇ ਦਿਖਾ ਯਾਰ। ਕਿਉਂ ਨਹੀਂ? ਭੰਗੜਾ ਪਾ ਕੇ ਦਿਖਾ।
ਪਾ ਦੇ, ਭੰਗੜਾ ਪਾ ਦੇ।
ਪਾ ਯਾਰ, ਵੇਖ ਲਾ ਫਿਰ। ਚੱਲ ਭੰਗੜਾ ਪਾਈਏ। ਟਿਕ, ਟਿਕ, ਡੁਮ, ਡੁਮ, ਡੁਮ।
ਉਹਦੇ ਭੂਈਆ ਨੇ ਕਹਿਣਾ ਭੰਗੜਾ ਨਹੀਂ ਪਾਇਆ।
ਡੁਮ, ਡੁਮ। ਵੇ ਢੋਲ ਵੱਜਦਾ, ਡੁਮ, ਡੁਮ।
ਪਾ ਦੇ, ਪਾ ਦੇ।
ਨਾ। ਇਹ ਮਰਜ਼ੀ ਦਾ ਮਾਲਕ ਈ ਆ। ਕਰਦਾ ਵੇ ਕੀ ਇਹ ਰੇੜਾ ਜਿਹਾ। ਚੱਲ ਯਾਰ, ਇੱਕ ਵਾਰੀ ਸਤਿ ਸ੍ਰੀ ਅਕਾਲ ਤੇ ਬੁਲਾ। ਓਏ ਸ਼ੁਭ।
ਸ਼ੁਭ ਬਾਏ, ਮੈਂ ਚੱਲੀ, ਬਾਏ, ਇੱਧਰ ਆ ਜਾਓ।
ਉਹ ਚੱਲ ਚੱਲੇ ਪੌੜੀਆਂ ਵੱਲ।
ਆ ਜਾਓ, ਉੱਥੇ ਮਾਊ ਆ ਗਿਆ। ਮਾਊ ਆਇਆ? ਚੁੱਪ, ਮਾਊ ਕਿੱਥੇ ਆਇਆ?
ਮਾਊ ਉਹ ਚੱਲ ਚੱਲਿਆ ਉਧਰ।
ਇਹਦਾ اک تے بڑا دھیان رکھنا پیندا۔ چل ایتھے کھلو جاؤ۔
ਚੱਲ ਖਲੋ ਸ਼ੁਭ, ਖਲੋ। ਆਹ ਪੈਂਦ ਵੀ ਹੋਈ ਬੰਨ੍ਹਣ ਵਾਲੀ, ਖੁੱਲ੍ਹੀ ਆ, ਉਹ ਹੀ ਫੜ ਲਈ। ਇਹਦੀ ਲੱਤ ਬੰਨ੍ਹ ਦਿਆ ਕਰਨੀ ਇਹਦੇ ਨਾਲ। ਸ਼ੁਭ।
ਕਈਆਂ ਨੇ ਨਾ ਨਿਆਣੇ ਐਡੇ ਕੁ ਨਿਆਣੇ ਸ਼ੈਤਾਨੀ ਕਰਦੇ ਆ ਤੇ ਕਈਆਂ ਨੇ ਚੁੰਨੀ ਨਾਲ ਬੰਨ੍ਹੀਆਂ ਹੁੰਦੀਆਂ ਲੱਤਾਂ ਜਿਹੀਆਂ ਨਾ।
ਤੇਰੀ ਲੱਤ ਬੰਨ੍ਹ ਦਈਏ? ਤੂੰ ਵੀ ਬੰਨ੍ਹ ਛੱਡਿਆ ਕਰ।
ਨਹੀਂ, ਨੀਂਦ ਆਈ ਹੁੰਦੀ ਐ ਤੇ ਉਹ ਬੰਨ੍ਹ ਦਿੰਦੀਆਂ ਵੀ ਕਿਤੇ ਗਾਂਹ ਪਿਛਾਂਹ ਨਾ ਜਾਵੇ।
ਤੇ ਤੂੰ ਵੀ ਇਹ ਸਕੀਮ ਲਾ।
ਮੈਂ ਨਹੀਂ ਲਾਉਣੀ, ਮੈਨੂੰ ਨਾ ਸੌਣਾ ਮਨਜ਼ੂਰ ਆ। کیونکہ اینے چر بعد بابے نے ساڈی سنی آ تے جے اسیں ایداں کرن لگ پئے تے فیر کی فائدہ؟
ਠੀਕ ਹੈ۔
ہاں جی، بابا جی نے اینے چر بعد سانوں خوشی دتی تے ایہدے مگر مگر ای رہنا۔
ਸ਼ੁਭ।
ہے نا؟
ਓਏ ਸ਼ੁਭ।
سب نینداں نونداں بھل گئیاں۔
ਸ਼ੁਭ।
نینی آ گئی آ؟
نیند ਆ ਗਈ، بھل کتھے گئیاں اوہ۔ ہن نیند آ گئی ایہنوں۔
آ گئی، مینوں نہیں نا آندی۔
تے ہن ایہنے سوں جانا، مڑ کے رات سونا نہیں۔
نا۔
ایہہ پانی پی کے شرابی ہو جاندا۔ ایہہ کی ہون ڈیا؟ ایہہ کی ہون ڈیا؟
کیا شبھ جی، آ کر دو پانی پی کے، کر آ۔
ایہہ تینوں نشہ ہو جاندا وا؟
نخرے۔ ایہہ کوئی کھیڈ وا؟
اچھا، بڑھکاں ماردا۔ اینیاں تاں کدے میں نہیں ماریاں۔ ہیں؟
نہیں۔ چلو ہتھ دھو لو ہن۔ اوہدا تے پانی توں ڈردا نا ہن وے۔ نہاؤن لگا چیکاں ماردا۔
ایہہ نکا ہوندا نہیں سی سگوں ਡਰਦਾ ہوندا۔
آہو۔
آ ہن جیوں جیوں وڈا ہوئی جاندا، ڈرن ڈیہہ پیا نہاؤن توں۔
تینوں پتا نہیں، مینوں نوالنا، اوتھے رونا شروع کر دیندا۔
چلو نوائیے، شبھدیپ نوں نوائیے۔
نہاؤنا؟
شبھ نوائیے۔
نہاؤنا؟ ہتھ نہیں دھوئی جائیدے۔ چلو بس، بس۔
ਸ਼ੁਭਦੀਪ ਸਿੰਘ ਹੁਣ ਨਹਾ ਲਿਆ ਤੇ ਹੁਣ ਖੇਡੇ ਲੱਗ ਗਿਆ ਵਾ। ਹੁਣ ਇਹਨੂੰ ਆ ਜਾਣੀ ਨੀਨੀ। ਨੀਨੀ ਆਈ? ਹੈਂ ਸ਼ੁਭ? ਸ਼ੁਭ, ਨੀਨੀ ਆਈ? ਇੱਧਰ ਵੇਖ। ਓਏ ਕਾਕੇ, ਕਾਕੇ, ਸਤਿ ਸ਼੍ਰੀ ਅਕਾਲ ਬੁਲਾ। ਸ਼ੁਭ, ਮਾਊ ਕਿੱਥੇ? ਮਾਊ ਕਿੱਥੇ? ਮਾਊ, ਮਾਊ ਕਿੱਥੇ ਆ? ਮਾਊ ਆਇਆ? ਓਏ ਤਾਂ ਹੋਵੇ ਉੱਤੇ ਮਾਊ, ਮਾਊ ਆਇਆ ਈ ਓ। ਚੱਲ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਦੇ।
ਬੋਲ ਪਾ ਯਾਰ ਕੁਛ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਾਏ ਕਰ ਦੋ, ਬਾਏ ਕਰ ਦੋ। ਬਾਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚੱਲ ਹੈਲੋ ਕਰ ਦੋ, ਹੈਲੋ। ਚੱਲ ਸ਼ੁਭ, ਹੈਲੋ ਕਰੋ, ਹੈਲੋ, ਹੈਲੋ ਕਰੋ, ਹੈਲੋ, ਹੈਲੋ। ਸਿਆਣਾ ਬੁੱਤੂ ਮੇਰਾ, ਗੱਲ ਸਾਰੀ ਸਮਝਦਾ ਹੁਣ। ਸਾਰਾ ਪਤਾ ਲੱਗਦਾ। ਸ਼ੁਭ, ਓ ਸ਼ੁਭ, ਓ ਮਿਸਟਰ ਸ਼ੁਭ, ਇੱਧਰ ਨੂੰ ਵੇਖੋ। ਓ ਸ਼ੁਭ। ਮਾਊ ਕਿੱਥੇ ਆ? ਸ਼ੁਭ, ਮਾਊ ਕਿੱਥੇ? ਮਾਊ, ਮਾਊ ਕਿੱਥੇ ਆ? ਮਾਊ, ਮਾਊ ਆਇਆ ਹੈ ਓਏ? ਚੱਲ ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ। ਡਿੰਗ ਡਿੰਗ ਬਲਕ ਡੰਮ ਡੰਮ ਬਲਕ ਲੱਕ ਡੰਮ। ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ। ਚੱਲ ਪਾ ਦੇ ਭੰਗੜਾ। ਤਾਂ ਮੈਂ ਢੋਲ ਵਜਾਉਣਾ। ਡਮ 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 ਡਮ। ਪਾ ਦੇ ਭੰਗੜਾ, ਪਾ ਦੇ। ਡਮ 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 ਡਮ। ਹੁਣ ਥੱਕ ਨਾ ਜਾਈਂ, ਸ਼ੁਰੂ ਹੋ ਗਈ ਤੇ ਮੁੜ ਕੇ ਹਟਦੀ ਨਹੀਂ, ਟੇਬਲ ਤੇ ਪਾਉਣਾ ਹੀ ਨਹੀਂ। ਉਂਗਲ ਖੜੀ ਜੱਟ ਦੀ। ਸੰਗ ਆ ਗਈ, ਸੰਗ ਆ ਗਈ ਆ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ। ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਹੁਣ। ਇੱਕ ਵਾਰੀ ਬੁਲਾ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।